ਇੱਕ ਸੋਸ਼ਲ ਮੀਡੀਆ ਉੱਤੇ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਟ੍ਰੈਫਿਕ ਪੁਲਿਸ ਨੇ ਜਦੋਂ ਇੱਕ ਕਾਰ ਸਵਾਰ ਨੌਜਵਾਨ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਨੌਜਵਾਨ ਕਾਰ ਰੋਕ ਕੇ ਆਪ ਕਾਰ ਵਿੱਚੋਂ ਨਿਕਲ ਕੇ ਭੱਜ ਗਿਆ। ਮਗਰ ਪੁਲਿਸ ਨੇ ਵੀ ਦੌੜ ਕੇ ਉਸ ਨੂੰ ਨਜ਼ਦੀਕ ਹੀ ਸਿਵਲ ਥਾਣੇ ਤੋਂ ਕਾਬੂ ਕਰ ਲਿਆ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਭੱਜਣ, ਭੱਜਣ। ਫੜੀ ਇਹਨੂੰ। ਭੱਜਿਆ।
ਉਹਦਾ ਗੱਲ ਕਰ ਲੋ ਯਾਰ, ਕੋਈ ਗੱਲ ਨਹੀਂ, ਜਾਣ ਦੇ ਅੰਦਰ, ਜਾਣ ਦੇ ਅੰਦਰ। ਮੈਂ ਕੋਈ ਗੱਲ ਨਹੀਂ, ਮੈਂ ਬਾਬਾ ਜੀ ਨੂੰ ਫਿਰ ਫੋਨ ਕਰ ਦੇਣਾ। ਇੱਕ ਮਿੰਟ। ਮੈਂ ਇੱਥੇ ਹੀ ਆ, ਮੈਂ ਭੱਜ ਨਹੀਂ ਕਿਤੇ ਲੱਗਾ। ਇੱਕ ਮਿੰਟ ਛੱਡੋ, ਗੱਲ ਕਰ ਲੈਣ ਦੋ।
ਤੂੰ ਲੈ, 2 ਮਿੰਟ ਲੈ ਜਾ।
ਸਾਰੇ ਗੱਲ ਕਰ ਲੈਣ ਦੋ।
ਛੋਟੇ, ਉਹ ਗੱਲ ਸੁਣ।
ਕੀ ਗੱਲ ਹੋਈ ਹੈ?
ਤੂੰ ਇੱਕ ਮਿੰਟ ਹੋਰ ਆ।
ਭਾਈ, ਦੱਸੋਗੇ ਤਾਂ ਹੀ ਨਾ।
ਹਾਂਜੀ, ਨਹੀਂ ਕਰਨ ਦੇ, ਉਹ ਜਾ ਧੱਕਾ ਸਹੀ ਕਰੀ ਜਾਣ ਡੇ।
ਇੱਕ ਮਿੰਟ ਬਾਹਰ।
ਛੇਤੀ ਆਓ।
ਅਸਾਂ ਨਾ ਭਾਜੀ ਇਹਦੀ ਗੱਡੀ ਡੱਕੀ।
ਹਾਂਜੀ।
ਗੱਡੀ ਡੱਕੀ ਸੀ।
ਹਾਂਜੀ, ਹਾਂਜੀ।
ਇਹਨੇ ਫਿਰ ਕਾਲੀਆਂ ਜਾਲੀਆਂ ਲਾਈਆਂ। ਇੱਕ ਨੇ ਲਾਇਆ, ਇੱਕ ਨੇ ਲਾਇਆ।
ਮੈਂ ਕਿਤੇ ਭੱਜਣ ਲੱਗਾ।
ਭੱਜ ਕੇ ਆਇਆ। ਚਲੋ, ਹੂਟਰ ਲਾਇਆ। ਇੰਚਾਰਜ ਨੂੰ ਕਿਹਾ ਵੀ ਕਾਗਜ਼ ਕੱਢ।
ਅੱਛਾ।
ਇਹਨੇ ਕਾਗਜ਼ ਕੱਢਣ ਦੀ ਬਜਾਏ ਹੋਰ ਹੀ ਫੋਨ ਕਰਦਾ ਰਿਹਾ, ਇਹ ਉੱਥੋਂ ਜੋ ਭੱਜਾ।
ਸਾਰੇ ਪਟਵਾਰੀ ਸਾਹਿਬ ਦੀ ਗੱਡੀ ਹੈ।
ਪਟਵਾਰੀ ਸਾਹਿਬ ਦੀ ਗੱਡੀ ਬਹੁਤ ਤੂੰ ਭੱਜਾ।
ਭਾਵੇਂ, ਮੇਰੀ ਗੱਲ ਸੁਣ, ਭਾਵੇਂ ਕਿਸੇ ਦੀ ਗੱਡੀ ਚਲਾਉਣ ਤੇ ਤੂੰ ਹੀ ਡਿਆ ਨਾ। ਤੇਰਾ ਜਦੋਂ ਉਹਨੇ ਤੈਨੂੰ ਰੋਕਿਆ, ਤੇਰਾ ਫਰਜ਼ ਬਣਦਾ ਸੀ।
ਇੰਚਾਰਜ ਖੋਲ ਵਾ, ਉਹਦੇ ਇੰਚਾਰਜ ਵਾ। ਇੰਚਾਰਜ ਖੋਲ।
ਲੈ ਜਾਓ, ਕੋਈ ਕਰੋ ਆਪਣੀ ਕੋਸ਼ਿਸ਼।
ਜਾਓ ਮਿੰਟ ਸਾਰੇ, ਇੱਕੋ ਮਿੰਟ।
ਓਏ ਆ ਜਾ ਤੂੰ ਉੱਥੇ।
ਚਲੋ, ਚਲੋ। ਮੈਂ ਨਹੀਂ ਭੱਜਦਾ ਉਦਾਂ, ਮੈਂ ਜਾਂਦਾ ਉਦਾਂ ਪਿਆਰ ਨਾਲ, ਸਰ, ਮੈਂ ਪਿਆਰ ਨਾਲ ਜਾਂਦਾ, ਮੈਂ ਕਹਿਣ ਡਿਆ। ਸਰ, ਮੈਂ ਕਹਿਣ ਡਿਆ ਪਿਆਰ ਨਾਲ ਜਾਂਦਾ।
ਤੇ ਭੱਜ ਗਿਆ ਆ, ਤੂੰ ਭੱਜਿਆ, ਤੈਨੂੰ
ਸਰ, ਜਦੋਂ ਮੈਂ ਕਹਿੰਦਾ ਕਾਸ਼ਦੀਪ ਸਿੰਘ ਦਾ ਭਰਾ ਆ ਮੈਂ।
ਤੇਰੇ ਕੋਲ ਕੋਈ ਨਸ਼ਾ ਨੁਸ਼ਾ ਹੋਊਗਾ ਫਿਰ। ਨਹੀਂ ਨਹੀਂ, ਮੈਂ ਤਾਂ ਖੁਦ ਹੀ ਭਜਾ ਕੇ ਲਿਆ, ਮੈਂ ਕਿਹਾ ਬੰਦਰ ਨੂੰ
ਤੂੰ ਦੌੜਨਾ ਚੱਲ ਮਾਮਾ ਤੇ ਖਲੋਤਾ ਰਹੋ। ਨਹੀਂ, ਮੇਰਾ ਭਰਾ ਹੈ ਜੀ, ਮੈਂ ਲੱਗਾ ਜਾਣ
ਫੇਰ ਤੂੰ ਤੇ ਜਾਣ ਤੂੰ ਆਪ ਚੋਰ ਬਣ ਗਿਆ ਫਿਰ। ਤੂੰ ਤੇ ਆਪ ਚੋਰ ਬਣ ਗਿਆ ਤੂੰ
ਤੁਸੀਂ ਛੱਡ ਦੋ, ਮੈਂ ਨਾਲ ਜਾਊਂਗਾ ਤੁਰ ਕੇ।
ਕੋਈ ਗੱਲ ਨਹੀਂ।
ਮੈਂ ਨਾਲ ਜਾਵਾਂ ਡਿਆ ਨਾ।
ਜਿਹੜੀ ਸਾਹਮਣੇ ਸਾਂ ਫਿਰ।